ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Dil di awaz ਦੇ ਵਿੱਚ। ਮੈਂ ਤੁਹਾਡਾ ਆਪਣਾ ਕਾਲਾ ਧਨੋ। ਅੱਜ ਆਪਾਂ ਲੰਮੇ ਸਮੇਂ ਬਾਅਦ ਫੇਰ ਵਾਪਸੀ ਕਰ ਰਹੇ ਹਾਂ ਤੇ ਅੱਜ ਆਪਾਂ ਵਲੌਗ ਬਣਾਵਾਂਗੇ ਆਪਣੇ ਪਿੰਡ ਦੇ ਮੇਲੇ ਦਾ, ਚੌਥ ਦਾ ਮੇਲਾ ਬਾਬਾ ਜੋਗੀ ਪੀਰ ਜੀਆਂ ਦਾ। ਤੇ ਮੇਲੇ ਤੇ ਦਿਖਾਵਾਂ ਵੀ ਕਿੱਦਾਂ ਮੇਲਾ ਭਰਦਾ, ਕੀ ਕੀ ਪ੍ਰਬੰਧ ਕੀਤੇ ਆ। ਤੇ ਜਿੱਦਾਂ ਜਿੱਦਾਂ ਸਮਾਂ ਲੰਘਦਾ ਜਾਣਾ, ਉੱਦਾਂ ਉੱਦਾਂ ਤੁਹਾਨੂੰ ਮੇਲੇ ਦੇ ਦਰਸ਼ਨ ਕਰਾਵਾਂਗੇ। ਆਜੋ ਫਿਰ ਮਿਲਦੇ ਹਾਂ। ਬਾਬੇ ਜੋਗੀ ਪੀਰ ਦਾ ਮੇਲਾ ਤੇ ਹਲਵਾਈ ਸਾਹਿਬ ਲੱਗੇ ਹੋਏ ਆਪਣੇ, ਤੇ ਮਾਲ ਪੂੜੀਆਂ ਦਾ ਜਿਹੜਾ ਖੀਰ ਦੇ ਨਾਲ ਲੰਗਰ ਜਿਹੜਾ ਤਿਆਰ ਕੀਤਾ ਜਾ ਰਿਹਾ, ਸੰਗਤ ਸੇਵਾ ਕਰਦੀ ਆ। ਤੇ ਸਾਰੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ ਆਪਾਂ, ਜਿੰਨੇ ਵੀ ਭਰਾ ਸਾਡੇ ਸੇਵਾ ਕਰਨ ਆਏ ਆ। ਉਧਰ ਜਿਹੜਾ ਡਰਾਈ ਫਰੂਟ ਜਿਹੜਾ ਉਹ ਕੱਟਿਆ ਜਾ ਰਿਹਾ ਤੇ ਡਰਾਈ ਫਰੂਟ ਜਿਹੜਾ ਕੱਟਿਆ ਜਾ ਰਿਹਾ। ਸੇਵਾਦਾਰ ਸਾਹਿਬ, ਆਪਾਂ ਮਿਲਾਉਣਾ ਤੁਹਾਨੂੰ ਅੱਗੇ ਅੱਗੇ ਜਿੱਦਾਂ ਵੀ ਮੇਲੇ ਦੀ ਕਾਰਗੁਜ਼ਾਰੀ ਆ, ਦਰਸ਼ਨ ਕਰਾ ਕੇ ਲੈ ਕੇ ਆਉਣਾ ਤੁਹਾਨੂੰ ਬਾਬਿਆਂ ਦੇ ਉੱਪਰ, ਜੋਗੀ ਪੀਰ ਬਾਬਾ ਜੀ ਨੂੰ।
ਦਾਨੀਆਂ ਦੇ ਦਾਨੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ
ਜਗ੍ਹਾ ਤੇ ਬਹੁਤ ਮਿਹਨਤ ਕੀਤੀ ਆ ਸਾਰੇ ਭਰਾਵਾਂ ਨੇ, ਜਿੰਨੇ ਵੀ ਸੇਵਾਦਾਰ ਵੀ ਸੀ, ਸਾਰਿਆਂ ਦਾ ਹੀ ਧੰਨਵਾਦ। ਬਹੁਤ ਸੋਹਣੀ ਜਗ੍ਹਾ ਜਿਹੜੀ ਬਣੀ ਆ।
ਬੰਦੇ ਦਾ ਵਾਹਿਗੁਰੂ ਦੇ ਘਰ ਤੱਕ ਖਹਿੜਾ ਨਹੀਂ ਛੱਡਦਾ। ਹਰ ਇੱਕ ਬੰਦਾ ਹੰਕਾਰ ਵਿੱਚ ਫੁੱਲਿਆ ਜਿਵੇਂ ਕੋਈ ਸ਼ਾਇਰੀ ਕਹਿੰਦਾ, ਹਾਰ ਹੋਸ਼ ਨਹੀਂ ਕਰਦਾ ਬੰਦਿਆ, ਤੂੰ ਜਾਨਾ ਦਿਨੋਂ ਦਿਨ ਖੁਰਦਾ, ਜਿੱਧਰੋਂ ਤੈਨੂੰ ਘਰ ਦੇ ਮੋੜਦੇ, ਤੂੰ ਬਣ ਕੇ ਮੁਸਾਫਿਰ ਤੁਰਦਾ।
ਬਾਬੇ ਜੋਗੀ ਪੀਰਾਂ ਜੀ ਬਾਬੇ ਜੋਗੀ ਪੀਰ ਜੀ ਦਾ ਸਥਾਨ ਆ।
ਵਰਗੀ ਤੇ ਤੈਨੂੰ ਲੋਕ ਕਹਿਣਗੇ।
ਇਹ ਬਲੌਗ ਬਣਾਉਣ ਦਾ ਆਪਣਾ ਇੱਕੋ ਇੱਕ ਮਕਸਦ ਆ ਵੀ ਜਿਹੜੇ ਆਪਣੇ ਭਰਾ ਬਾਹਰ ਬੈਠੇ ਨੇ, ਉਹ ਵੀ ਜ਼ਰੂਰ ਮੇਲੇ ਦੇ ਦਰਸ਼ਨ ਕਰ ਸਕਣ, ਬਾਬਾ ਜੀ ਦੇ ਦਰਸ਼ਨ ਕਰ ਸਕਣ, ਬਾਬਾ ਜੋਗੀ ਪੀਰ ਜੀ ਦੇ।
ਜਪਿਆ ਜਾਵੇ।
ਢਾਡੀ ਜਥਾ ਵੀ ਜਿਹੜਾ ਤਿਆਰ ਬਰ ਤਿਆਰ ਬੈਠਾ, ਤਿਆਰ ਬਰ ਤਿਆਰ ਬੈਠਾ, ਉਹਨਾਂ ਦਾ ਵੀ ਧੰਨਵਾਦ ਆ ਸਾਰੇ ਜਿੰਨੇ ਭਰਾ ਪਹੁੰਚੇ। ਇੱਧਰ ਜਿਹੜਾ ਲੰਗਰ ਹਾਲ ਬਣਾਇਆ। ਸੇਵਾਦਾਰ ਉੱਧਰ ਸੇਵਾ ਕਰਦੇ ਹੋਏ, ਮਾਲ ਪੂਰੀਆਂ ਦਾ ਜਿਹੜਾ ਲੰਗਰ ਸੰਗਤ ਜਿਹੜੀ ਛਕਦੀ ਹੋਈ ਤੇ ਬੱਚੇ ਬਹੁਤ ਚਾਅ ਨਾਲ ਜਿਹੜੀ ਸੇਵਾ ਕਰਦੇ ਆ। ਬੱਚਿਆਂ ਦਾ ਬਹੁਤ ਵੱਡਾ ਸਹਿਯੋਗ ਆ। ਪਿੰਡ ਦੇ ਵਿੱਚ ਕੋਈ ਵੀ ਕੰਮ ਹੁੰਦਾ ਤੇ ਬੱਚੇ ਭੱਜ ਭੱਜ ਕੇ ਸੇਵਾ ਕਰਦੇ ਆ। ਦੁਕਾਨਾਂ ਤੇ ਸਮਾਨ, ਬੱਚਿਆਂ ਦੇ ਖੇਡਾਂ ਤੇ ਹੋਰ ਵੀ ਇਹ ਚੀਜ਼ ਦਾ ਹੀ ਚਾਅ ਹੁੰਦਾ ਬੱਚਿਆਂ ਨੂੰ ਮੇਲੇ ਤੇ। ਕਿਸੇ ਵੀ ਮੇਲੇ ਤੇ ਜਾਈਏ ਆਪਾਂ, ਇਹ ਚੀਜ਼ਾਂ ਦਾ ਜਿਹੜਾ ਚਾਅ ਹੁੰਦਾ ਬੱਚਿਆਂ ਨੂੰ। ਬੱਚੇ ਚਾਅ ਹੀ ਚਾਅ ਆਉਂਦੇ ਆ ਵੀ ਮੇਲਾ ਆ ਗਿਆ, ਆਪਾਂ ਉੱਥੋਂ ਖਿਡੌਣੇ ਲਵਾਂਗੇ ਜਾਂ ਕੋਈ ਹੋਰ ਚੀਜ਼ ਲਵਾਂਗੇ। ਤੇ ਇਹ ਚੀਜ਼ਾਂ ਦਾ ਚਾਅ ਆਪਾਂ ਨੂੰ ਵੀ ਹੁੰਦਾ ਹੀ ਆ, ਛਪਾਰ ਦਾ ਮੇਲਾ ਆਉਣਾ, ਘਰਦਿਆਂ ਨਾਲ ਆਪਾਂ ਟਰਾਲੀ ਜਾਣਾ ਤੇ ਉੱਥੇ ਲੜ ਲੜ ਕੇ ਚੀਜ਼ਾਂ ਲੈਣੀਆਂ। ਤੇ ਬਚਪਨ ਤੇ ਵੈਸੇ ਬਚਪਨ ਹੀ ਹੁੰਦਾ। ਤੇ ਆਹ ਬੇਰ ਜਿਹੜੇ ਤੁਸੀਂ ਦੇਖਦੇ ਹੋ ਨਾ, ਵੈਸੇ ਤਾਂ ਲੜਕੀਆਂ ਬਾਹਲੀਆਂ ਪਸੰਦ ਕਰਦੀਆਂ। ਜਦੋਂ ਆਉਣ ਲੱਗ ਗਈਆਂ ਸੰਗਤਾਂ, ਹਜੇ ਸੰਗਤਾਂ ਥੋੜ੍ਹੀਆਂ ਘੱਟ ਆਉਂਦੀਆਂ ਕਿਉਂਕਿ ਸਵੇਰ ਦਾ ਸਮਾਂ ਹਜੇ। ਜਦੋਂ ਸੰਗਤਾਂ ਆਉਣ ਲੱਗ ਗਈਆਂ ਤੇ ਬੇਰ ਨਹੀਂ ਕਿਸੇ 'ਚ ਮਿਲੂਗਾ ਤੁਹਾਨੂੰ ਥਾਲੀ 'ਚ। ਬੇਰ ਤਾਂ ਫਿਰ ਉੱਡ ਗਿਆ ਲਿਓ, ਹੋਣਗੇ ਚਰਚੇ ਫਿਰ, ਬੇਰ ਨਾ ਦਿਖੂ। ਤੇ ਆਹ ਬੁੜੀਆਂ ਦਾ ਸਮਾਨ ਆ ਗਿਆ, ਸੁਰਖੀ, ਬਿੰਦੀ, ਨਹੁੰ ਪਾਲਸ਼ ਵਗੈਰਾ ਵਗੈਰਾ ਵਗੈਰਾ। ਤੇ ਆਹ ਟੋਕਰੀਆਂ ਟੋਕਰੀਆਂ, ਇੱਧਰ ਗੱਡੀਆਂ ਲੱਗ ਰਹੀਆਂ ਗੰਨੇ ਰਸ ਦੀਆਂ, ਉਧਰ ਭੈਣੀ ਵਾਲਿਆਂ ਦੀ ਕੁਲਫੀ ਆ ਗਈ, ਮੱਖਣ, ਪਨੀਰ, ਛੋਲੇ ਕੁਲਚੇ। ਯਾਨੀ ਮੇਲਾ ਇੱਕ ਤੀ ਦੇਖਣ ਤੋਂ ਜੱਜਮੈਂਟ ਹੁੰਦੀ ਹੈ ਵੀ ਮੇਲਾ ਬਹੁਤ ਜ਼ਿਆਦਾ ਭਰਨਾ। ਇੱਧਰ ਜਿਹੜੀ ਖੀਰ ਦੇ ਵਿੱਚ ਕਹਿੰਦੇ ਥੋੜ੍ਹੀ ਖੀਰ ਕਹਿੰਦੇ ਪਤਲੀ ਆ, ਪਤਾ ਲੱਗੇ ਖੀਰ ਵੀ ਮਾਲਪੂੜੇ ਤੇ ਚੜ੍ਹਦੀ ਆ ਚਮਚੇ ਨੂੰ। ਇੱਧਰ ਕੱਲ੍ਹ ਬੰਦੇ ਨੂੰ ਇਹਨੂੰ ਬੁਖਾਰ ਚੜ੍ਹ ਗਿਆ ਸੀ ਤੇ ਮਸਾਂ ਸੱਦ ਕੇ ਲੈ ਕੇ ਆਏ ਆ ਔਖਾ। ਇਹ ਸਾਡਾ ਇੰਜੀਨੀਅਰ ਆ, ਇਹਨੇ ਸਾਰਾ ਕੁਝ, ਇਹ ਇੰਜੀਨੀਅਰ ਦੇ ਹੱਥ ਵੱਸ ਹੁੰਦਾ ਕੋਈ ਵੀ ਸਕੀਮ ਦੱਸਣੀ। ਬੰਟੂ ਹਲਵਾਈ, ਇਹ ਬੰਦਾ ਪਿੰਡ ਲਈ ਬਹੁਤ ਯਾਰ ਸਹਿਯੋਗ ਹੁੰਦਾ। ਇੱਧਰ ਦੋ ਬੰਦੇ ਹੋਰ ਮਾਲਪੂੜੇ ਪਕਾ ਰਹੇ ਆ। ਮੇਲਾ ਹੁਣ ਭਰਨ ਲੱਗ ਗਿਆ ਮੇਲਾ ਪੂਰਾ। ਸੇਵਾਦਾਰ ਸੇਵਾ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਿਹਾ। ਖੱਬੋ। ਦੁਕਾਨਾਂ ਵੀ ਲੱਗੀਆਂ, ਮੇਲਾ ਇਹਦਾ ਮਤਲਬ ਵੀ ਭਰੂਗਾ ਬਹੁਤ, ਜਿਹੜੇ ਹਿਸਾਬ ਨਾਲ ਦੁਕਾਨਾਂ ਲੱਗੀਆਂ ਨੇ। ਤੇ ਹਰ ਇੱਕ ਸਾਲ 2-3 ਕੁ ਸਾਲ ਹੋ ਗਏ, ਤਕਰੀਬਨ 3-4 ਸਾਲ। ਪਹਿਲੇ ਸਾਲ ਕੁਛ ਹੋਰ, ਦੂਜੇ ਸਾਲ ਕੁਛ ਹੋਰ, ਤੀਜੇ ਸਾਲ ਕੁਛ ਹੋਰ, ਹੌਲੀ ਹੌਲੀ ਕਰਕੇ ਜਿਹੜਾ ਮੇਲਾ ਹਰ ਸਾਲ ਵੱਧਦਾ ਜਾ ਰਿਹਾ। ਕਹਿਣ ਦਾ ਭਾਵ ਵੀ ਵੱਧ ਭਰਦਾ ਵਾ, ਹੌਲੀ ਹੌਲੀ ਫਰਕ ਪਈ ਜਾਂਦਾ। ਜਿੰਨੇ ਵੀ ਦੁਕਾਨ ਵਾਲੇ ਆਉਂਦੇ ਨੇ, ਪਹਿਲੀ ਕੋਸ਼ਿਸ਼ ਹੁੰਦੀ ਆ ਸਾਰੇ ਪਿੰਡ ਵਾਲਿਆਂ ਦੀ ਵੀ ਕੋਈ ਵੀ ਖਾਲੀ ਨਾ ਮੁੜੇ। ਤੇ ਸਾਰੇ ਜਿਹੜੇ ਸਪੈਸ਼ਲ ਹਰ ਇੱਕ ਦੁਕਾਨਦਾਰ ਤੋਂ ਕੁਛ ਨਾ ਕੁਛ ਜਿਹੜੇ ਮੁੰਡੇ ਕਮੇਟੀ ਵਾਲੇ ਨੇ, ਹਰੇਕ ਨੇ ਲੈਣਾ ਹੀ ਲੈਣਾ ਵਾ। ਜੇ ਬੱਚੇ ਨੇ ਚਾਰ ਚੀਜ਼ਾਂ ਲੈਣੀਆਂ ਨੇ ਨਾ, ਤਾਂ ਇੱਕ ਦੁਕਾਨ ਤੋਂ ਨਹੀਂ ਲੈਂਦੇ, ਚਾਰੇ ਦੁਕਾਨਾਂ ਤੋਂ ਕੋਸ਼ਿਸ਼ ਹੁੰਦੀ ਆ ਵੀ ਇੱਕ ਇੱਕ ਚੀਜ਼ ਚਾਰ ਦੁਕਾਨਾਂ ਤੋਂ ਲੈ ਲਈਏ ਆਪਾਂ, ਤਾਂ ਜੋ ਸਾਰਿਆਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਜਿਹੜੇ ਵੱਟੇ ਜਾਣ।
ਤੇ ਤਾਂ ਜੋ ਕੋਈ ਜਿਹੜਾ ਆਸ ਉਮੀਦ ਲੈ ਕੇ ਆਇਆ ਕੋਈ ਗਰੀਬ, ਉਹ ਆਪਣੇ ਘਰ ਨੂੰ ਰੁਜ਼ਗਾਰ ਇੱਥੋਂ ਰੋਜੀ ਲੈ ਕੇ ਜਾਵੇ। ਇਹੀ ਕੋਸ਼ਿਸ਼ ਹੁੰਦੀ ਹੈ ਜਿਹੜੀ ਮੇਨ ਹੁੰਦੀ ਆ। ਤੇ ਬਾਕੀ ਇੱਧਰ ਜਿਹੜੀ ਪਹਿਲਾਂ ਵੀ ਦਿਖਾਇਆ ਆਪਾਂ, ਕੜਾਹੀ ਚੜ੍ਹੀ ਹੋਈ ਆ। ਨੋਨੇ ਬਾਈ ਹੋਣੀ, ਬਾਈ ਪਿੰਦਰ ਹੋਣੀ, ਬਾਈ ਬਿੱਟੂ ਹੋਣੀ ਖੀਰ ਦਾ ਜਾਇਜ਼ਾ ਲੈਂਦੇ ਹੋਏ, ਬਦਾਮਾਂ ਵਾਲੀ ਖੀਰ ਬਣੀ ਆ।